ਇਹ ਵੀਡੀਓ ਹੈ ਕੱਲ੍ਹ ਰਾਤ ਦੀ, ਸਾਡੇ ਸੰਗਰੂਰ ਦੇ MLA ਬੀਬੀ ਜੀ ਨੇ ਪੋਸਟ ਕੀਤੀ ਆਪਣੇ ਫੇਸਬੁੱਕ ਤੇ। ਕਹਿੰਦੀ ਹੈ ਕਿ ਮੈਂ ਸਵੇਰੇ ਤੋਂ BDO ਸਾਹਿਬ ਨੂੰ ਫੋਨ ਕਰ ਰਹੀ ਹਾਂ ਤਾਂ ਉਹ ਮੇਰਾ ਫੋਨ ਨਹੀਂ ਚੱਕ ਰਿਹਾ। BDO ਵਿਚਾਰਾ ਕਹਿ ਰਿਹਾ ਕਿ ਭਈ ਮੈਂ ਸਰਕਾਰੀ ਕੰਮ 'ਚ ਲੱਗਿਆ ਸੀ, ਪੰਚਾਇਤਾਂ ਦੀ ਚੋਣ ਚੱਲ ਰਹੀ ਹੈ, ਉਹਦੇ ਵਿੱਚ ਜੋ ਵੀ ਇਹਨਾਂ ਨੇ ਕੰਮ ਕਰਨਾ ਹੁੰਦਾ ਉਹ ਕਰ ਰਹੇ ਸੀ। ਤੇ ਨਾਰਾਜ਼ ਹੋ ਕੇ, ਗੁੱਸਾ ਹੋ ਕੇ ਉਹਨੇ ਅੱਜ ਛਾਪਾ ਮਾਰਿਆ ਰਾਤ ਨੂੰ BDO ਦਫ਼ਤਰ 'ਚ। ਇਹ ਕਹਾਂ ਦਾ ਕਾਨੂੰਨ ਹੈ ਕਿ ਇੱਕ MLA, ਉਹਦੇ ਕੋਲ ਕਿੱਥੇ ਪਾਵਰ ਆ ਗਈ ਹੈ ਕਿ ਉਹ ਜਾ ਕੇ BDO ਨੂੰ ਇਸ ਤਰੀਕੇ ਨਾਲ ਧਮਕਾ ਸਕਦੀ ਹੈ ਜਾਂ ਧਮਕਾ ਸਕਦਾ ਹੈ? ਇਹ ਸੰਵਿਧਾਨ ਦੇ ਖਿਲਾਫ ਨਹੀਂ ਕਰ ਰਹੀ ਆਮ ਆਦਮੀ ਪਾਰਟੀ? BDO ਆਪਣਾ ਕੰਮ ਕਰੀ ਜਾ ਰਿਹਾ ਹੈ। ਇਹਨੇ ਤਿੰਨ ਵਾਰ ਫੋਨ ਕੀਤਾ, BDO ਨੇ ਫੋਨ ਨਹੀਂ ਚੱਕਿਆ। ਇਹਨੇ ਫੋਨ ਕੀਤਾ ਕਿਉਂ? ਕਿਉਂਕਿ ਇਹ BDO ਦੇ ਉੱਤੇ ਜ਼ੋਰ ਲਾਣਾ ਚਾਹੁੰਦੇ ਸੀ ਕਿ ਲੋਕਾਂ ਦੇ ਕਾਗਜ਼ ਰਿਜੈਕਟ ਹੋਣ ਜੋ ਇਹਦੇ ਖਿਲਾਫ ਹਨ। ਹਕੀਕਤ ਇਹ ਹੈ। ਫਰਸਟ੍ਰੇਟ ਹੋ ਕੇ ਇਹਨੇ ਜਾ ਕੇ BDO ਦੇ ਦਫ਼ਤਰ 'ਚ ਰੇਡ ਕੀਤਾ, BDO ਸਾਹਿਬ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਸ ਤਰੀਕੇ ਦਾ ਕਾਨੂੰਨ ਹੈ? ਇਸ ਮਾਹੌਲ ਦੇ ਵਿੱਚ ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਸਰਕਾਰੀ ਮੁਲਾਜ਼ਮ ਕੰਮ ਕਰਨਾ ਚਾਹੂਗਾ? ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਕੱਲ੍ਹ ਰਾਤ ਦਾ ਇੱਕ ਹੋਰ ਕਿੱਸਾ ਮੈਂ ਦੱਸਦਾ ਤੁਹਾਨੂੰ। ਜੀਰੇ ਦੇ ਵਿੱਚ ਇੱਕ MLA ਦਾ ਮੁੰਡਾ AIG ਨੂੰ ਗਾਲਾਂ ਕੱਢ ਰਿਹਾ, ਉਹਦੇ ਖਿਲਾਫ ਪਰਚਾ ਹੀ ਨਹੀਂ ਦਰਜ ਹੋਇਆ। ਜੇ ਕੋਈ ਸਾਧਾਰਨ ਆਦਮੀ ਹੁੰਦਾ, ਕੋਈ ਸਾਧਾਰਨ ਵਿਅਕਤੀ ਹੁੰਦਾ, ਜੇ ਉਸ ਤਰੀਕੇ ਨਾਲ ਉਹਨੇ AIG ਜਾਂ ਸਿਪਾਹੀ ਦੇ ਖਿਲਾਫ ਵੀ ਬੋਲਿਆ ਹੁੰਦਾ ਤਾਂ ਉਹਨੂੰ ਅੱਜ ਅੰਦਰ ਦਿੱਤਾ ਹੁੰਦਾ। ਤੇ ਉਹ ਸ਼ਰੇਆਮ ਘੁੰਮ ਰਿਹਾ। ਇਹ ਸ਼ਰੇਆਮ ਉੱਥੇ ਰੇਡ ਮਾਰ ਰਹੀ ਹੈ, ਜ਼ੋਰ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਫਿਰ ਪੁਲਿਸ ਨੂੰ ਫੋਨ ਕਰਕੇ ਕਹਿ ਰਹੀ ਹੈ, ਇਹਦੇ ਰੇਡ ਕਰੋ, ਇਹਨੇ ਠੱਗੀ ਕੀਤੀ ਹੈ। ਕਿੱਥੇ ਠੱਗੀ ਕੀਤੀ ਹੈ? ਕੀ ਮਿਲਿਆ? ਮੈਂ ਬੀਬੀ ਬਰਾਜ ਨੂੰ, ਨਰਿੰਦਰ ਕੌਰ ਜੀ ਨੂੰ ਰਿਕੁਐਸਟ ਕਰਾਂਗਾ, ਜੇ ਤੇਰੇ ਵਿੱਚ ਇਨਸਾਨੀਅਤ ਹੈ ਤਾਂ ਜਾ ਕੇ ਮਾਫੀ ਮੰਗ BDO ਤੋਂ। ਇਸ ਤਰੀਕੇ ਦਾ ਪ੍ਰਸ਼ਾਸਨ ਸਾਨੂੰ ਪਸੰਦ ਨਹੀਂ ਹੈ, ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਣਾ।